ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਿਆਂ ਨੂੰ ਦੋ ਜਿਹੜੇ ਬਹੁਤ ਸਾਡੇ ਮੁੱਖ ਤੌਰ ਤੇ ਹੁੰਦੇ ਆ ਉਹਨਾਂ ਦੇ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਸਮੁੱਚੀ ਮਨੁੱਖਤਾ ਦਾ ਆਸਥਾ ਦਾ ਕੇਂਦਰ ਹੈ ਇਹ ਸਾਡਾ ਪੀਰ ਸਿਧਾਨ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਮੇਂ-ਸਮੇਂ ਦੇ ਵਿੱਚ ਚਾਹੇ ਮੁਗਲ ਕਾਲ ਸੀ ਤੇ ਚਾਹੇ ਬ੍ਰਿਟਿਸ਼ ਕਾਲ ਸੀ ਇੱਥੇ ਸਮੇਂ-ਸਮੇਂ ਅਨੁਸਾਰ ਕਬਲੇ ਵੀ ਹੁੰਦੇ ਰਹੇ ਤੇ ਨੁਕਸਾਨ ਵੀ ਪਹੁੰਚਾਇਆ ਜਾਂਦਾ ਰਹੇ ਪਰ ਹੁਣ ਜਿਹੜਾ ਮੌਜੂਦਾ ਸਮਾਂ ਦੇ ਵਿੱਚ 84 ਦੇ ਵਿੱਚ ਨੁਕਸਾਨ ਤਾਂ ਬਹੁਤ ਵੱਡਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਜਿਹੜੀਆਂ ਇਮਾਰਤਾਂ ਸੱਚਖੰਡ ਦੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੁਰੂ ਕੇ ਸਿੱਖਾਂ ਨੇ ਆਪਣੇ ਪਵਿੱਤਰ ਜਸਬੰਦ ਦੇ ਨਾਲ ਉਹ ਦੁਆਰਾ ਤੋਂ ਨਵੇਂ ਸਿਰੇ ਤੋਂ ਤਮੀਰ ਕਰਦੇ ਕੋ ਜਿਹੜੀਆਂ ਬੇਸਿਕ ਗੱਲਾਂ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੂੰ ਆਪਾਂ ਮਨੁੱਖਤਾ ਦਾ ਸਤਿਗੁਰੂ ਜੀ ਦਾ ਕੇਂਦਰ ਕਹਿੰਦੇ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਦੇ ਚ ਤੇ ਬਾਕੀਆਂ ਦੇ ਵਿੱਚ ਮੈਂ ਸਾਰੇ ਧਾਰਮਿਕ ਜਿੰਨੇ ਵੀ ਗ੍ਰੰਥਿਆ ਸਤਿਕਾਰ ਕਰਦਾ ਤੇ ਹਰਕ ਨੂੰ ਸਤਕਾਰ ਕਰਨਾ ਵੀ ਚਾਹੀਦਾ ਪਰ ਜਿਹੜੀ ਆਸਤਾ ਸਤਪੁਰ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਭਰੀ ਉਹਦੇ ਵਿੱਚ ਜਿੱਥੇ ਸਤਪੁਰ ਜੀ ਆਪ ਰਾਜਮਾਨ ਹੈ ਉੱਥੇ ਸਤਪੁਰ ਜੀ ਨੇ ਆਪਣੇ ਤੋਂ ਪਹਿਲਾਂ ਜਿਹਨਾਂ ਨੇ ਸੱਚ ਦੀ ਗੱਲ ਕੀਤੀ ਜਿਹਨੇ ਸੱਚੇ ਦੀ ਬੜਾਈ ਕੀਤੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਇਹ ਸ਼ਾਇਦ ਕੁਝ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ ਤੇ ਮੈਂ ਇਸ ਮੁੱਦੇ ਤੇ ਅੱਜ ਇਹ ਤੁਹਾਡੇ ਨਾਲ ਰੂਬਰੂ ਹੋ ਰਿਹਾ। ਉਹ ਆਕੇ 14 ਤਰੀਕ ਤੋਂ ਲਗਾਤਾਰ ਅਸੀਂ ਤਾਂ ਇਹਨੂੰ ਦੱਪਮੀ ਜੇ ਵੀ ਚਲੋ ਸਿਸਟਮ ਜਿਹੜਾ ਹੌਲੀ ਹੌਲੀ ਠੀਕ ਹੋ ਜਾਊਗਾ ਪਰ 14 ਤਰੀਕ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਈਮੇਲ ਐਡਜੀਪੀਸੀ ਦੇ ਈਮੇਲ ਅਡਰੈਸ ਤੇ ਆਈ ਜਿਹਦੇ ਵਿੱਚ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਲਈ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ ਕਿੱਥੋਂ ਇਹ ਚੱਲ ਰਿਆ ساری ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਆ ਉਹ ਹਾਲੇ ਕੋਈ ਅਸਲੀਅਤ ਪਾਰਕਟ ਨਹੀਂ ਹੋਈ ਫਿਰ 15 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫਿਰ ਈਮੇਲ ਆਈ ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਬਚੇ ਦੇ ਇਹ ਲਿਖ ਕੇ ਭੇਜਿਆ ਆ ਨਾਲ ਗੁਰਜੀਤ ਸਿੰਘ ਦੇ ਨਾਲ ਐਸਜੀਪੀਸੀ ਐਮਪੀ ਆ ਇਥੋਂ ਦੇ ਮਜੂਦਾ ਇਹ ਜਿਹੜੀ ਪਹਿਲੀ ਆਈ ਆ ਕਿ ਫ੍ਰੋਮ ਕੌਂਡਲ ਪਨਿਆਰੀ ਵਿਯਾਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਯਾਹਲੀ ਵਰਤੀ ਆ ਉਹਦੇ ਉਤੋਂ ਹੀ ਈਮੇਲ ਆਈ ਆ ਦੂਜੀ ਜਿਹੜੀ ਈਮੇਲ ਆ ਇਹ ਜਸਟਿਸ ਚੰਦਰ ਚਨੂ ਜਿਹੜੇ ਸਾਡੇ ਚੀਫ ਜਸਟਿਸ ਆ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ ਇਹ ਕਾਈ ਆ ਇਕੱਲੇ ਗੋਲਡਨ ਟੈਂਪਲ ਸਟਾਫ ਬਾਕਸ ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ ਇਹ 1226 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਰਫ ਗਫੂਰ ਉਧਿਆਨ ਉਧਿਆਨ ਨਿਧੀ ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ ਸੀਐਮ erda.delhi.gov.in info ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ ਤੇ ਇਹ ਦਸਾਂ ਪਾਛੇ ਦੀ ਜੋਦ ਇਸ ਕਰਕੇ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੁਰਤਾ ਗੱਦੀ ਗੁਰਸ਼ਬਦ ਦੀ ਉਸ ਪਵਿੱਤਰ ਵੇਂ ਤੋਂ ਪਾਰਕਟ ਕਰਦੇ ਆ ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ ਤੇ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਜਿਹੜੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ ਆਪ ਨਮਸਕਾਰ ਕਰਕੇ ਇੱਕ ਰਾਮਕਾਰ ਜਿਹੜੀ ਬਣਾਈ ਉਹ ਗੁਰਤਾ ਗੱਦੀ ਦਾ ਸਿਸਟਮ ਤੁਰਿਆ ਜਿਹੜਾ ਦਸਾਂ ਪਾਛੀਆਂ ਤੱਕ ਨਿਰੰਤਰ ਚੱਲਿਆ ਇਹ ਫਿਰ ਉਹੀ ਵਿਧੀ ਵਿਵਧਾਨ ਸਤਿਗੁਰੂ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਪਵਿੱਤਰ ਮੰਦਰ ਦੀ ਧਰਤੀ ਵਿੱਚ 1708 ਦੇ ਵਿੱਚ ਗੁਰਦਾ ਗੰਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਕਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੋਕਾਈ ਨੂੰ ਹੁਕਮ ਕੀਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇੁ ਗ੍ਰੰਥ ਤੇ ਭਾਈ ਇਸ ਕਰਕੇ ਇਹ ਦਸਾਂ ਪਾਖਿਆਂ ਦੀ ਜੋਤ ਆ ਮੁਬਾਰਕ ਆ ਸਾਰੇ ਜਿੰਨੇ ਵੀ ਭਾਗਤ ਜਿੰਨੇ ਵੀ ਭਾਗਤ ਜਿੰਨੇ ਵੀ ਗੁਰੂ ਕੇ ਸਿੱਖ ਬੈਠੇ ਆ ਸੋ ਮੈਂ ਆ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਤਿੰਨ ਦਿਨ ਹੋ ਗਿਆ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ ਕਿਉਂਕਿ ਇਹ ਦਰਵਾਜਾ ਸਾਹਿਬ ਜਿਹੜਾ ਆਸਥਾ ਦਾ ਕੇਂਦਰ ਹੈ ਇਹ ਤਾਂ ਮਨੁੱਖਾਂ ਦੇ ਦੁੱਖ ਇੱਥੇ ਦੂਰ ਕਰਦਾ ਜਿਹੜਾ ਇੱਥੇ ਆ ਕੇ ਚੜ ਕੇ ਆਇਆ ਗੁਰੂ ਸਾਹਿਬ ਜੀ ਨੇ ਫਿਰ ਭਾਜੀ ਮੋੜੀ ਆ ਭਾਜੀ ਕਹਿਣ ਤੋਂ ਸਾਹਿਬ ਕਿ ਜਿਹੜਾ ਵੀ ਕੋਈ ਇੱਥੇ ਇਸ ਕੰਮ ਨੂੰ ਆਇਆ ਭਈ ਚੜ ਕੇ ਆਇਆ ਪਰ ਸਤਿਗੁਰੂ ਜੀ ਕੋਲੋਂ ਫਿਰ ਉਤਾਰ ਕੇ ਭੇਜਿਆ ਸੋ ਇਸ ਕਰਕੇ ਤੇ ਤੁਰੰਤ ਕਾਰਵਾਈ ਕਰਨ ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹੁੰਨਾ ਸਰਦਾਰ ਗੁਰਜੀਤ ਸਿੰਘ ਜੀ ਨੂੰ ਵੀ ਤੁਹਾਡੇ ਅਫੀਸ਼ੀਅਲ ਵੀ ਤੁਹਾਡੇ ਆਪਣੇ ਉਸ ਪੇਜ ਦੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ ਤੇ ਮੁੱਖ ਮੰਤਰੀ ਸਾਹਿਬ ਵੀ ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਹਨੂੰ ਤੁਰੰਤ ਇਹ ਜਿਹੜਾ ਸਾਜਿਆ ਮੋਰੇ ਟਾਰਗੇਟ ਕੀਤਾ ਜਾਵੇ ਕਿਡਕਡੇ ਰਨਾਉਂਡ ਜਿਹੜੀਆਂ ਫਿਗਰਸ ਆ ਜਿਨ੍ਹਾਂ ਦੇ ਝਾਲੀ ਆਈਡੀਆਂ ਲਾ ਕੇ ਝਾਲੀ ਈਮੇਲ ਬਣਾ ਕੇ ਕਿੱਦਾਂ ਬਣਾਈ ਇਹ ਵੀ ਸਾਰਾ ਪਤਾ ਹੋਣਾ ਚਾਹੀਦਾ ਤੇ ਕਿਹੜੇ ਸਰਵਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ ਕਿਹੜੇ ਮੁਲਕ ਤੋਂ ਇਹ ਸ਼ੁਰੂ ਹੋਇਆ ਉਹ ਵੀ ਸਾਰਾ ਪ੍ਰਕਰਡ ਕਰਨਾ ਦੇਣਾ ਚਾਹੀਦਾ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਨਾਲ ਤੁਹਾਨੂੰ ਥੋੜਾ ਥੋੜਾ ਕਾਟ ਵੀ ਦੇਈਦਾ। ਧੰਨਵਾਦ ਇਸ ਕਰਕੇ ਵੀ ਕਰਦਾ ਮੈਂ ਤੁਸੀਂ ਆ ਜਾਂਦੇ ਕਿਉਂਕਿ মিডিਆ ਦਾ ਜੋਗਿਆ ਤੇ মিডিਏ ਦਾ ਜੋਗ ਅੱਜ ਦੇ ਜੋਗ ਦੇ ਵਿੱਚ ਬਹੁਤ ਰੋਲ ਨਿਭਾ ਰਿਹਾ। ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹਣਾ ਤੁਸੀਂ ਵੀ ਇਹਦੇ ਤੇ ਤਰੰਤ ਆਪਣੇ ਤੌਰ ਤੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ ਕਿਉਂਕਿ মিডিਆ ਬਹੁਤ ਵੱਡੀ ਗੱਲ ਹੁੰਦੀ ਆ। ਕਿਹਦਾ ਸਾਜ ਲੱਭੋ ਕਿੱਥੇ ਆ ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਆਸੇ ਤੋਂ ਇੱਕ ਆਸਤਾ ਹੀ ਵੀ ਸੀ ਤੇ ਅਸੀਂ ਜਿਹੜਾ ਗੁਰਦੁਆਰਾ ਛੇਜੀ ਦੀ ਦੁਕਾਨ ਜਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਤ ਆ ਉਹ ਸਥਾਨ ਤੋਂ ਵੀ ਅਸੀਂ ਜਿਹੜੇ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਲਈ ਇੱਕ ਵੱਖਰਾ ਵੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ ਤੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ ਜਿੰਨੇ মিডিਆ ਵਾਲਿਆਂ ਤੁਸੀਂ ਜਿਹਦੇ ਵਿੱਚ ਆਪਣਾ ਯੋਗਦਾਨ ਪਾਓ ਕਿਉਂਕਿ ਇਹ ਅਸਥਾਨ ਉਹ ਅਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ ਉਹ ਆਪਣੇ ਠੀਕ ਹੈ ਸਾਨੂੰ ਆਪਣੇ ਤੌਰ ਦੇ ਉੱਤੇ ਥੋੜੀ ਬਹੁਤੀ ਪੁੱਛਪੜਤਾਲ ਕਰਨੀ ਪੈਂਦੀ ਪੁੱਛਪੜਤਾਲ ਕਿਹੜੀ ਕਿਉਂ ਦੱਸਣਾ ਪੈਂਦਾ ਵੀ ਇੱਥੇ ਸਿੱਟ ਧੱਕੇ ਜਾਓ ਇੱਥੇ ਪੈਰ ਨੰਗੇ ਲੈ ਕੇ ਜਾਓ ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ ਇਸ਼ਨਾਨ ਕਰਦਾ ਕੋਈ ਦਿੱਕਤ ਨਹੀਂ ਕੋਈ ਬੰਦਾ ਨਹੀਂ ਰੁਕਦਾ ਅੰਦਰ ਨਮਸਕਾਰ ਕਰਦੇ ਆ ਕੋਈ ਉੱਥੇ ਆਪਣੇ ਬਨੋਗਰੀ ਨਹੀਂ ਕੀਰਤਨ ਸਰਵਣ ਕਰਦੇ ਕੋਈ ਬਨੋਗਰੀ ਨਹੀਂ ਲੰਗਰ ਆ ਕੇ ਛਕਦੇ ਕੋਈ ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜ਼ੇ ਸਤਪੁਰ ਜੀ ਨੇ ਬਣਤ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਦੁਆ ਜਗੰਤਰ ਐਵੇਂ ਚੱਲਣਾ ਸੋ ਇਸ ਸਥਾਨ ਬਾਝੂ ਜੇ ਕੋਈ ਮੂੰਹ ਕਰਦਾ ਤੇ ਉਹਦਾ ਫਿਰ ਸਤਿਗੁਰੂ ਜੀ ਆਪੇ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫਿਰ ਜਿਹੜਾ ਕਹ ਲੋ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਇਤਾਰ ਵੀ ਦਿੰਦੇ ਆ ਕੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਮੇਰੇ ਮੈਂਬਰ ਸਤਿਕਾਰ ਸਾਥੀ ਜਿਨ੍ਹਾਂ ਨਾਲ ਕੰਮ ਕਰਦੇ ਆ ਦੇਖੋ ਮੈਂ ਮੈਂ ਹੁਣ ਕਿਉਂਕਿ ਤੁਸੀਂ ਸਵਾਰ ਕੀਤਾ ਮੌਂਗਾ ਜੀ ਨੇ ਇੱਥੇ ਸਾਡੇ ਐਸਜੀ ਪੀਸੀ ਦੀਆਂ ਝਾਲੀ ਆਈਡੀਆਂ ਬਣਾ ਕੇ ਬਹੁਤ ਕੁਛ ਗੰਦਾ ਮੰਦਾ ਲਿਖਿਆ ਜਾਂਦਾ ਅਸੀਂ 2.5 ਸਾਲ ਦੇ ਲਗਾਤਾਰ ਜੂਝ ਰਹੇ ਹਾਂ ਤੇ ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਆ ਕਿ ਉਹਦੇ ਤੇ ਕੋਈ ਸਾਡਾ ਅੱਠ ਨਹੀਂ ਹੱਥ ਤੱਕ ਹੋਇਆ ਸੈਂਟਰ ਨੂੰ ਵੀ ਗਾਇ ਚੁੱਕੇ ਵੀ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ ਕਹਿੰਦੇ ਜੀ ਬੜੀ-ਬੜੀ ਫਲਾਬਦੀ ਡਿਜੀਟਲਾਈਜੇਸ਼ਨ ਦਾ ਜੋਕ ਆ ਗਿਆ ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਡੀਪੀਸੇ ਨੇ ਕੀਤੀਆਂ ਕੋਈ ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ ਸੋ ਇਸ ਕਰਕੇ ਇਹ ਜਿਹੜਾ ਆ ਇਹਦਾ ਐਕਸ਼ਨ ਜਿਹੜਾ ਆ ਉਹ ਤੁਰੰਤ ਹੋਣਾ ਚਾਹੀਦਾ ਆ ਤਾਂ ਕਿ ਸੱਚ ਜਿਹੜਾ ਆ ਉਹ ਸਾਰਾ ਸਾਹਮਣੇ ਆ ਜਾਵੇ ਪਰ ਆਹ ਦੋ ਸਾਲ 9 ਮਹੀਨੇ ਪਹਿਲਾਂ ਤਿੰਨ ਧਮਾਕੇ ਹੋਏ ਸੀ ਗੁਰਾਮ ਦਾ ਸਿਰਾਜੋਂ ਇੱਕ ਧਮਾਕਾ ਹੋਇਆ ਸੀ ਬੰਦੇ ਫੜੇਗੇ ਸੀ ਉਹ ਬੰਦੇ ਕਿੱਧਰ ਗਏ ਕੋਈ ਇਨਵੈਸਟੀਗੇਸ਼ਨ ਕਿਤੇ ਦੇ ਕੋ ਤੋਂ ਤੋਤਰਾ ਨਾ ਜਿਹੜਾ ਜਿਹੜਾ ਅਸੀਂ ਇੱਥੇ ਸਾਚਖੰਡ ਜਿਹੜੀ ਹਰਮੰਦਰ ਸਾਹਿਬ ਫਿਰ ਤੇ ਪਰਮੰਧਕ ਕਰਤਾ ਬਾਡੀ ਵੀ ਤੇ ਅਸੀਂ ਨਿਗ੍ਹਾ ਵੀ ਰੱਖਦੇ ਹਾਂ ਕਿਉਂਕਿ ਕਦੇ ਕੋਈ ਵਿਆਦਵੀ ਹੋਏ ਜਾਂ ਕੋਈ ਇਦਾਂ ਦੇ ਧਮਾਕੇ ਹੋਏ ਤੇ ਉਹ ਪੁਲਿਸ ਨੂੰ ਬੰਦੇ ਫੜੇ ਵੀ ਜਾਂ ਪੁਲਿਸ ਨੇ ਕੀ ਉਹ ਤੇ ਕਾਰਵਾਈ ਕੀਤੀ ਆ ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਰਕਾਰ ਜਿਹੜੀ ਆ ਜਾ ਪੁਲਿਸ ਡਿਪਾਰਟਮੈਂਟ ਹੈ ਉਹ ਤੇ ਕੀ ਗਾਹਾਂ ਰਾਹ ਕੰਮ ਕਰਦੀ ਨਹੀਂ ਕਰਦੀ ਪੈਰਵਾਈ ਨਹੀਂ ਕਰਦੀ ਉਹਦੀ ਕੋਈ ਪਛਾਣ ਨਹੀਂ ਜਾਂਦੀ ਨਾ ਬੇਦਮੀਆਂ ਦੇ ਮਾਮਲੇ ਦੇ ਵਿੱਚ ਸਾਜੀ ਕਿਸੇ ਪੈਰਵਾਈ ਕਰਦੀ ਹੈ ਇੱਕ ਬੇਦਵੀ ਦੀ ਕੋਈ ਘਟਨਾ ਨਾ ਹੋਇਆ ਕੋਈ ਕੋਈ ਨਹੀਂ ਨਹੀਂ ਇਹ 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 ਨਹੀਂ ਗੱਲ ਦੇਖੋ ਇਹ ਦੋ ਤਰ੍ਹਾਂ ਨਾਲ ਜਿਹੜੇ ਪਰਚਾ ਕਾਰਜ ਹੋ ਜਾਂਦਾ ਉਹਦੀ ਸਟੇਟ ਨੇ ਪੈਰਵਾਈ ਕਰਦੀ ਕਿਉਂਕਿ ਤਿੰਨ ਸਰਕਾਰ ਹੁੰਦੀ ਆ ਡਿਫੈਂਸ ਦੂਏ ਪਾਸੇ ਹੁੰਦੀ ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਜਿਲੇ ਚਲਾਨ ਆ ਜਾਂਦਾ ਇਹ ਚਲਾਨ ਇਹਨੇ ਅੱਧੇ ਕਿਸਾਂ ਜੰਦੇ ਜਿਲ੍ਹੇ ਚਲਾਨ ਆ ਜਾਂਦਾ ਫਿਰ ਸਾਡੇ ਆਪਣੇ ਆਪਣੇ ਵਕੀਲ ਹੈਗੇ ਜਿਹੜੇ ਪੈਰਵਾਹੀਆਂ ਕਰਦੇ ਆ ਉਹ ਸਭ ਜਦੋਂ ਦਾ ਕੰਡੀਸ਼ਨ ਵਿੱਚ ਚਲਾਨ ਦਾ ਗੱਪੂ ਕੋਟ ਕਰਨ ਕਿਉਂਕਿ ਸਰਕਾਰ ਨੇ ਧਿਰ ਸਟੇਟ ਵਰਸਿ ਰਮੇਸ਼ ਕੁਮਾਰ ਜਾਂ ਸਟੇਟ ਵਰਸਿ ਚੰਦ ਹੁਦਨ ਲਾਲ ਹੁੰਦਾ ਤੇ ਉਹਦੀ ਪੈਰਵਾਹੀ ਸਰਕਾਰ ਨੇ ਕਰਨੀ ਆ ਅਸੀਂ ਆਪਣੇ ਤੌਰ ਦੇ ਉੱਤੇ ਜਲੇ ਸਟੇਟ ਨੂੰ ਸਿਸ਼ਟ ਕਰ ਸਕਦੇ ਤੇ ਕਰਦੇ ਜੀ ਆ ਕੋਈ ਸਮਾਂ ਪਹਿਲਾਂ ਸਵਾਰ ਨੂੰ ਪਾਸਪੋਰਟ ਆਇਆ ਕੀ ਪ੍ਰੋਕਟੋਰਾਂ ਦੇ ਬੈਕਸਪੂਟ ਨੂੰ ਆਉਂਦੀ ਇਹ ਚਾਹਣਾ ਕਿ ਅਸੀਂ ਪੁਲਿਸ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਨੇ ਉਹਨਾਂ ਨਾਲ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਨਾਲ ਰਾਤ ਦਾ ਕੀਤਾ ਗਿਆ ਉਹ ਦੌੜ ਲਾਉਂਦੇ ਆ ਪਰ ਮੈਂ ਕਹਿਣਾ ਚਾਹਣਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜੇ ਉਹਨਾਂ ਦੇ ਵੀਸ਼ਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਜਮੂਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੈਂਟਰਸਿੰਗ ਤੇ ਉਹ ਚਿੰਤਤ ਕਿਉਂ ਨਹੀਂ ਹੋਏ ਫੇਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰਸੀਡ ਕੀਤੀ ਦੂਸਰੇ ਵੀ ਰਸੀਡ ਕੀਤੀ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅੱਜ ਵੀ ਨਹੀਂ ਬੋਲ ਰਿਹਾ ਇਹ ਸਾਝਖੰਡ ਸ਼੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਚੋਬ ਰੱਖਣੀ ਆ ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅੱਜ ਤੱਕ ਇਹਦੀ ਉੱਕਸੋ ਕਹਿੰਦੀ ਲੱਗ ਰਹੀ ਪਰ ਇਹਦਾ ਬਣਾ ਆਤਾਂ ਦਾ ਕੇਂਦਰ ਹੋਵੇ ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੱਲਾ ਨਹੀਂ ਫੜਾਇਆ ਜਾ ਰਿਹਾ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਾਗੋ ਸਾਵੋ ਨਾ ਕਿਉਂਕਿ ਮੈਂ ਦੇਖਦਾ ਕੱਲ ਫਿਰ VSF VSF ਤੇ ਜਰੂਰ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵੀ ਟੈਰਰ ਦਾ ਨਹੀਂ ਪਾਰ ਰਹੇ ਕਦੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤਿਤ ਹਾਂ ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਕਿ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਤਾਨ ਹੈ ਇਹਦੇ ਮੋਰੇ ਸਰਕਾਰਾਂ ਕੋਈ ਵੀ ਨਹੀਂ ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਬਿਚੋ ਬੈਠੇ ਆ ਤੇ ਇਹ ਤਾਂ ਕਹਿੰਦੇ ਨਹੀਂ ਲੱਭ ਲੈਣਾ ਚਾਹੀਦਾ ਵੀ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਆ ਤੋ ਮੇਰਾ ਕਹਿਣ ਤੋਂ ਭਾਵ ਕਿ ਇਹ ਲੰਘਾਈ ਤੇ ਵਿੱਚ ਤੁਰੰਤ ਤਕਾਲਾ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆਵੇ ਤੇ ਕਾਰਵਾਈ ਕਰੇ ਹਾਈਪਰ ਬ੍ਰਾਂਚ ਵਾਲੇ ਜਿਹੜੇ ਆ ਉਹ ਇੱਤੇ ਤੁਰੰਤ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਏ ਕਿੱਥੋਂ ਸਿਸਟਮ ਚੱਲ ਰਿਹਾ ਤੇ ਇਹ ਜਿਹੜਾ ਸਾਨੂੰ ਤਰਾਂਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਸੀ ਉਹ ਵੀ ਉਸ ਕੰਮ ਤੇ ਲਾਇਆ ਆ ਔਰ ਮੈਨੂੰ ਐਉਂ ਮਹਿਸੂਸ ਹੁੰਦਾ ਬਈ ਸ਼ਾਇਦ ਕੋਈ ਸਾਜਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤੁਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਆ ਸਾਹਮਣੇ ਆ ਜਾਏ ਦੂਸਰੀ ਬੇਨਤੀ ਆ ਕਿ ਬੜੀ ਚੰਗੀ ਗੱਲ ਆ ਕਿ ਆਪਾਂ ਜਿਹੜੀਆਂ ਵਿਆਦੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਆ ਪਹਿਲਾ ਅਕਾਲੀ ਦਲ ਦੀ ਸਰਕਾਰ ਸੀ 15 ਦੇ ਵਿੱਚ ਉਦੋਂ ਵੀ ਇੱਕ ਅਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ ਸਕੀ ਫਿਰ ਕਾਂਗਰਸ ਵੇਲੇ ਵੀ ਆਈ ਕਿਉਂਕਿ ਜਿਹੜੀ ਇਨੀਅਲ ਪੈਂਡਲ ਕੋਡ ਸੀ ਉਹਨਾਂ ਨੂੰ ਪੀਐਨਐਸ ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ ਸੀਆਰਪੀਸੀ ਦਾ ਵੀ ਤੇ ਆਈਪੀਸੀ ਦੇ ਸੈਕਸ਼ਨ ਕੁਝ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ ਤੇ ਹੁਣ ਵੀ ਇਹ ਜੋ ਵੀ 295ਏ ਦੇ ਵਿੱਚ ਕਿਉਂਕਿ ਨਵਾਂ ਸੈਕਸ਼ਨ ਉਹਨੇ ਇੰਟਰੋਡਿਊਸ ਹੋ ਗਿਆ ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਕਿਤੇ ਇਹ ਵੀ ਨਾ ਸਾਰੇ ਸਮਝਣ ਕਿ ਸ਼ਾਇਦ ਕੋਈ ਪੋਲੀਟੀਕਲ ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ ਮੈਂ ਸਿਧਾਂਤਕ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ ਸਿਧਾਂਤਕ ਤੌਰ ਤੇ ਕਿ ਸਿਧਾਂਤ ਹੈ ਕੀ ਆ ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ ਸਾਰੇ ਸਤਿਕਾਰਯੋਗ ਆ ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ। ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਹਲੇ ਵਾਕਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਤੇ ਉਹ ਜਿਹੜੀ ਪਰੰਪਰਾ ਤੋਰੀ ਨਾਰੀਅਲ ਰੱਖ ਕੇ ਤਿਲਕ ਲਾ ਕੇ ਤੇ ਪੰਜ ਪਾਸੇ ਰੱਖ ਕੇ ਮੱਥਾ ਟੇਕਣਾ ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਵਿੱਤਰ ਅਨੰਦੇਰ ਦੀ ਧਰਤੀ ਤੇ 1708 ਦੇ ਵਿੱਚ ਗੁਰਦਾ ਗੱਦੀ ਬਖਸ਼ ਕੀਤੀ ਆਪਣੇ ਸਰੀਰ ਹੁੰਦੇ ਹੋਏ ਜਦੋਂ 사ਤਗੁਰ ਜੀ ਨੇ 사ਚਖੰਡ ਬਿਆਨ ਕਰਨਾ ਸੀ ਜੋਤੀ ਜੋਤ ਸਮਾਉਣਾ ਸੀ ਇਹ ਅਧਿਕਾਰ ਛੇਤ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ ਧਾਰਮਿਕ ਗ੍ਰੰਥ ਹੋ ਸਕਦੇ ਬਿਲਕੁਲ ਮਵਾਰ ਕੇ ਆ ਉਹ ਪਰ ਮੈਂ ਕਹਿਣਾ ਚਾਹੁੰਦਾ ਕਿ ਜੇ ਇੰਟਰਡਿਊਸ ਕਰਨਾ ਹੀ ਆ ਕੋਈ ਬਿਲ ਤੇ ਹੋਲੀ ਸਕ੍ਰਿਪਚਰ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਲਿਵਿੰਗ ਗੁਰੂ ਆ ਇਹ ਜੋ ਕਾਰਨ ਹੈ ਅਸੀਂ ਬਾਰ ਬਾਰ ਕਹਿੰਦੇ ਪਿੱਛੇ ਬਿਆਦਬੀਆਂ ਵੀ ਦੇਖ ਲਓ ਕਿ ਕਿੰਨੇ ਧਾਰਮਿਕ ਗ੍ਰੰਥ ਹੈ ਕਿੰਨੀਆਂ ਬਿਆਦਨੀਆਂ ਜਦੋਂ ਵੀ ਹੋਈਆਂ ਚਾਹੇ ਗੁਟਕਾ ਸਾਹਿਬ ਦੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੂੰ ਹੀ ਜੋਰ ਪਾ ਕੇ ਜਾਇਆ ਜਾ ਰਿਹਾ ਤੇ ਇਹਦੇ ਪਿੱਛੇ ਭਾਵਨਾ ਕੀ ਹੈ ਇਹਨੂੰ ਜੇ ਆਪਾਂ ਆਰਡੀਨਰੀ ਬਾਕੀਆਂ ਵਾਂਗੂ ਟਰੀਟ ਕਰਾਂਗੇ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਮੇਰੀ ਕੱਲ ਕੁਝ ਐਮਐਲਏ ਨਾਲ ਗੱਲ ਵੀ ਹੋਈ ਸੀ ਪੰਜਾਬ ਸਰਕਾਰ ਨੂੰ ਇਹ ਧਰਮ ਦੇ ਵਿੱਚ ਮੈਂ ਇਹ ਜਿਹੜਾ ਲਾਜੇ ਨੂੰ ਕਿਤੇ ਦੂਏ ਪਾਸੇ ਨੂੰ ਨਾ ਲਾ ਜਾਇਓ ਕਿਉਂਕਿ ਧਾਰਮਿਕ ਖੇਤਰ ਜਿਹੜਾ ਆ ਇਹਦੀ ਆਪਣੀ ਜੂਰਿਸਡਿਕਸ਼ਨ ਆ ਰਾਜਨੀਤਿਕ ਜੂਰਿਸਡਿਕਸ਼ਨ ਆਪਣੀ ਹੁੰਦੀ ਆ ਤੇ ਫਿਰ ਜੇ ਕੋਈ ਇੰਟਰੋਡਿਊਸ ਕਰਨਾ ਵੀ ਆ ਤੇ ਕਿਸੇ ਧਾਰਮਿਕ ਬਾਡੀ ਨੂੰ ਤੁਸੀਂ ਆਪਣੇ ਲਾ ਲਓ ਆਪਣੇ ਉਹਦੀ ਜਾਣਕਾਰੀ ਉਹਨਾਂ ਕੋਲੋਂ ਨਾਲ ਅਡਾਪਟ ਕਰ ਲਓ ਤੇ ਫਿਰ ਕਿਉਂਕਿ ਜੇ ਅਸੈਂਬਲੀਆਂ ਦੇ ਵਿੱਚ ਹੋਲੀ ਸਕ੍ਰਿਪਚਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਾਂਗੇ ਤੇ ਫਿਰ ਕੱਲ ਨੂੰ ਕੀ ਆਧਾਰਨਾ ਬਣਨਗੀਆ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਕੱਲ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੀ ਹੈ। ਮੈਂ ਕਹਿ ਸਕਦਾ ਤਾੜਨਾ ਛਾਪਦਾ ਮੈਂ ਬਰਸਣਾ ਨਹੀਂ ਕਿਉਂਦਾ ਕਿ ਤੁਸੀਂ ਕੱਲ ਉਹ ਇੰਟਰੋਡਿਊਸ ਕਰਕੇ ਇੱਕ ਕਮੇਟੀ ਬਣਾਈ ਜੇ ਨੇ 6 ਮਹੀਨੇ ਚ ਆਪਣੀ ਰਿਪੋਰਟ ਦੇਣੀ ਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਕਰਕੇ ਹੋਲੀ ਸਕੱਤਰ ਨਹੀਂ ਬਿਲਕੁਲ ਜਿਹੜੇ ਗੁੱਟਗੇ ਆ ਉਹ ਵੀ ਗੁਰਸ਼ਬਦ ਸਾਡੀ ਅਗਵਾਈ ਕਰਦਾ। ਉਹ ਵੀ ਵੱਡੀ ਬਿੰਦੂ ਬਿਆਦਵੀ ਆ। ਸੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਪ ਰੂਪ ਇਸ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ ਉਹਦੇ ਵਿੱਚ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਥਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਥੇ ਇਸ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਣੇ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਨਾ ਕਿ ਇਹ ਜਿੱਥੇ ਵੀ ਕੋਈ ਲਵਜਾ ਦਾ ਹੀਰਫੇੜ ਆ ਉਹਨੂੰ ਦੂਰ ਕਰੋ ਤਾਂ ਕਿ ਤੁਹਾਡਾ ਪਾਰਟ ਐਂਡ ਪਾਰਸਲ ਦਾ ਰਿਕਾਰਡ ਦਾ ਬਣ ਜਾ ਤੇ ਕੱਲ ਨੂੰ ਆਉਣ ਵਾਲੇ ਬੱਚੇ ਫਿਰ ਇਹਨੂੰ ਲੈ ਕੇ ਦੁਬਾਰਨ ਜੀ ਪੰਜਾਬ ਦੇ ਵਿੱਚ ਇੱਕ ਅਸੈਂਬਲੀ ਹੁੰਦੀ ਸੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੌਲੀ ਸਕ੍ਰਿਪਟਰ